ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਡਰਾਈਵਿੰਗ ਯਾਨੀ ਕਿ ਜਦੋਂ ਅਸੀਂ ਗੱਡੀ ਚਲਾਉਂਦੇ ਹਾਂ ਤਾਂ ਬਥੇਰੀਆਂ ਚੀਜ਼ਾਂ ਨੂੰ ਲੈ ਕੇ ਸਾਨੂੰ ਸਾਵਧਾਨੀ ਵਰਤਣ ਦੇ ਲਈ ਕਿਹਾ ਜਾਂਦਾ ਹੈ। ਬਥੇਰੀਆਂ ਚੀਜ਼ਾਂ ਨੂੰ ਲੈ ਕੇ ਇਹ ਕਿਹਾ ਜਾਂਦਾ ਹੈ ਕਿ ਲਾਈਟਸ ਜੰਪ ਨਹੀਂ ਕਰਨੀਆਂ, ਡਰਿੰਕ ਐਂਡ ਡਰਾਈਵ ਨਹੀਂ ਕਰਨੀ। ਤਾਂ ਹੁਣ ਇੱਕ ਹੋਰ ਨਵਾਂ ਨਿਯਮ ਆ ਗਿਆ। ਨਵਾਂ ਨਿਯਮ ਕੀ ਆਇਆ ਕਿ ਗੱਲਾਂ ਤਾਂ ਕਹੀਆਂ ਜਾਂਦੀਆਂ ਸੀ, ਜਾਗਰੂਕ ਤਾਂ ਕੀਤਾ ਜਾਂਦਾ ਸੀ, ਪਰ ਹੁਣ ਇਹ ਕਹਿ ਦਿੱਤਾ ਗਿਆ ਕਿ ਪਿਛਲੀ ਸੀਟ ਯਾਨੀ ਬੈਕ ਸੀਟ ਤੇ ਬੈਠਣ ਵਾਲਿਆਂ ਦੇ ਲਈ ਵੀ ਹੁਣ ਸੀਟ ਬੈਲਟ ਜ਼ਰੂਰੀ ਹੈ, ਯਾਨੀ ਕਿ ਰੀਅਰ ਸੀਟ ਬੈਲਟ ਮੰਡੇਟਰੀ ਹੈ। ਇਹ ਜੋ ਕਿਹਾ ਗਿਆ ਹੈ, ਇਹ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਪੁਲਿਸ ਦੇ ਵੱਲੋਂ ਹੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਪੁਲਿਸ ਦੇ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਤਾਂ ਹਵਾਲਾ ਦਿੱਤਾ ਜਾ ਰਿਹਾ ਜਸਪਾਲ ਭੱਟੀ ਦਾ, ਯਾਨੀ ਕਿ ਕਾਮੇਡੀਅਨ ਜਸਪਾਲ ਭੱਟੀ, ਜਿਨ੍ਹਾਂ ਦੀ ਮੌਤ ਇਸੇ ਤਰੀਕੇ ਦੇ ਨਾਲ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਹਵਾਲਾ ਦੇ ਰਹੀ ਹੈ ਕਿ ਉਹ ਵੀ ਬੈਕ ਸੀਟ ਤੇ ਬੈਠੇ ਸੀ, ਪਰ ਦਰਦਨਾਕ ਹਾਦਸਾ ਹੁੰਦਾ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਕਿਹਾ ਜਾ ਰਿਹਾ ਕਿ ਹੁਣ ਬੈਕ ਸੀਟ ਤੇ ਸੀਟ ਬੈਲਟ ਲਗਾਉਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ ਇੱਕ ਤਾਂ ਸੇਫਟੀ ਬਣੀ ਰਹਿੰਦੀ ਹੈ, ਇਸ ਦੇ ਨਾਲ ਵੱਡਾ ਹਾਦਸਾ ਜੇਕਰ ਹੁੰਦਾ ਤਾਂ ਜਾਨ ਦਾ ਨੁਕਸਾਨ ਨਹੀਂ ਹੁੰਦਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਚੰਡੀਗੜ੍ਹ ਪੁਲਿਸ ਖੁਦ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਚੰਡੀਗੜ੍ਹ ਸ਼ਹਿਰ ਦੇ ਵਿੱਚ ਹੁਣ ਗੱਡੀ ਜਾਂ ਕਾਰ ਦੇ ਵਿੱਚ ਪਿਛਲੀ ਸੀਟ ਤੇ ਬੈਠਣ ਵਾਲੀ ਸਵਾਰੀ ਨੂੰ ਵੀ ਸੀਟ ਬੈਲਟ ਪਾਉਣੀ ਪਏਗੀ। ਹਾਦਸੇ ਦੇ ਵਿੱਚ ਜਾਣ ਵਾਲੀਆਂ ਲੋਕਾਂ ਦੀਆਂ ਜਾਨਾਂ ਨੂੰ ਬਚਾਉਣ ਦੇ ਲਈ ਚੰਡੀਗੜ੍ਹ ਪੁਲਿਸ ਦੇ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਲੋਕ ਸੀਟ ਬੈਲਟ ਦੇ ਮਹੱਤਵ ਨੂੰ ਸਮਝ ਸਕਣ, ਇਸ ਦੇ ਲਈ ਪੁਲਿਸ ਨਾਮੀ ਉਦਯੋਗਪਤੀ ਸਾਇਰਸ ਮਿਸਤਰੀ ਅਤੇ ਕਾਮੇਡੀਅਨ ਜਸਪਾਲ ਭੱਟੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਦਾ ਉਦਾਹਰਨ ਦੇ ਕੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਸਿਰਫ ਲੋਕਾਂ ਨੂੰ ਜਾਗਰੂਕ ਹੀ ਕੀਤਾ ਜਾ ਰਿਹਾ ਹੈ, ਇਸ ਤੋਂ ਬਾਅਦ ਕਾਨੂੰਨ ਦੇ ਤਹਿਤ ਕਾਰਵਾਈ ਵੀ ਕੀਤੀ ਜਾਏਗੀ। ਯਾਨੀ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਹੁਣ ਕੁਝ ਦਿਨ ਜਾਗਰੂਕ ਕਰਾਂਗੇ, ਪਰ ਜੇਕਰ ਨਹੀਂ ਮੰਨੋਗੇ ਤਾਂ ਭਾਰੀ ਪੈ ਸਕਦਾ, ਤੁਹਾਡੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਚੰਡੀਗੜ੍ਹ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਹੁਣ ਸਾਰੀਆਂ ਸੜਕਾਂ ਤੇ CCTV ਕੈਮਰੇ ਲਗਾਏ ਗਏ ਨੇ। ਇਸ ਦੇ ਨਾਲ ਹੀ ਹਰ ਸੜਕ ਗਤੀ ਸੀਮਾ ਤੈਅ ਕੀਤੀ ਗਈ ਹੈ, ਪਰ ਇਸ ਤੋਂ ਬਾਅਦ ਵੀ ਕਈ ਵਾਰ ਹਾਦਸਿਆਂ ਦੇ ਵਿੱਚ ਲੋਕਾਂ ਦੀ ਜਾਨ ਜਾ ਰਹੀ ਹੈ, ਜੋ ਕਿ ਪੁਲਿਸ ਦੇ ਲਈ ਵੱਡੀ ਚਿੰਤਾ ਦਾ ਕਾਰਨ ਬਣੀ ਹੋਈ ਹੈ। ਉੱਥੇ ਹੀ ਇਹ ਵੀ ਗੱਲ ਆਈ ਹੈ ਕਿ ਪਿਛਲੀ ਸੀਟ ਤੇ ਬੈਠਣ ਵਾਲੇ ਲੋਕਾਂ ਦੀ ਵੀ ਮੌਤ ਹੋਈ ਹੈ। ਇਸ ਚੀਜ਼ ਨੂੰ ਲੈ ਕੇ ਪਹਿਲੇ ਸਾਰੇ ਜੋ ਮੁੱਖ ਸੜਕਾਂ ਨੇ ਉਹਨਾਂ ਤੇ ਰਾਊਂਡ ਅਬਾਊਟ ਬਣਾਏ ਗਏ ਸੀ, ਉੱਥੇ ਹੀ ਹੁਣ ਇਹ ਡਰਾਈਵ ਵੀ ਸ਼ੁਰੂ ਕੀਤੀ ਗਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਸਾਡਾ ਜੋ ਲਕਸ਼ ਹੈ ਸਿਰਫ ਲੋਕਾਂ ਦਾ ਚਲਾਨ ਕਰਨਾ ਨਹੀਂ ਹੈ। ਸਿਰਫ ਅਸੀਂ ਇਹ ਸੋਚਦੇ ਹਾਂ ਕਿ ਪੁਲਿਸ ਰੂਲਸ ਜੇਕਰ ਅਸੀਂ ਨਹੀਂ ਮੰਨਦੇ ਜਾਂ ਲਾਈਟ ਜੰਪ ਕਰਦੇ ਹਾਂ ਤਾਂ ਸਾਡਾ ਚਲਾਨ ਹੀ ਕਰਦੀ ਹੈ, ਪਰ ਪੁਲਿਸ ਦਾ ਕਹਿਣਾ ਕਿ ਸਾਡਾ ਇਹ ਬਿਲਕੁਲ ਮਕਸਦ ਨਹੀਂ ਹੈ। ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਲੋਕਾਂ ਦੀ ਸੇਫਟੀ ਹੀ ਸਾਡਾ ਮੇਨ ਪਰਪਸ ਹੈ। ਤਾਂ ਪੁਲਿਸ ਰਿਕਾਰਡ ਦੇ ਮੁਤਾਬਕ 2023 ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ 67 ਲੋਕਾਂ ਦੀ ਮੌਤ ਹੋਈ ਸੀ, ਜਿਸ ਦੇ ਵਿੱਚ 19 ਮਹਿਲਾਵਾਂ ਸੀ, 7 ਬੱਚੇ ਸ਼ਾਮਲ ਸੀ। ਤਾਂ ਪੁਲਿਸ ਅਧਿਕਾਰੀਆਂ ਦੀ ਮੰਨੀਏ ਤਾਂ ਕੈਮਰੇ ਲਗਾਉਣ ਦੀ ਵਜ੍ਹਾ ਦੇ ਨਾਲ ਮੌਤ ਦੇ ਅੰਕੜਿਆਂ ਦੇ ਵਿੱਚ ਗਿਰਾਵਟ ਆਈ ਹੈ। 2022 ਦੀ ਤੁਲਨਾ ਦੇ ਵਿੱਚ 2023 ਦੇ ਵਿੱਚ ਜੋ ਮੌਤਾਂ ਹੋਈਆਂ ਨੇ, ਉਹਨਾਂ ਦੇ ਵਿੱਚ ਕਮੀ ਹੋਈ ਹੈ, 16 ਮੌਤਾਂ ਘੱਟ ਹੋਈਆਂ ਨੇ। ਤਾਂ 2022 ਦੇ ਵਿੱਚ 83 ਲੋਕਾਂ ਦੀ ਜਾਨ ਗਈ, ਜਦ ਕਿ 203 ਲੋਕ ਸੜਕ ਹਾਦਸੇ ਦੇ ਵਿੱਚ ਘਾਇਲ ਹੋਏ ਸੀ। ਇਸੇ ਤਰ੍ਹਾਂ ਹੀ 2021 ਦੇ ਵਿੱਚ ਵੀ ਮਰਨ ਵਾਲਿਆਂ ਦੀ ਗਿਣਤੀ, ਸੜਕ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 96 ਸੀ। 2022 ਦੇ ਵਿੱਚ 28 ਲੋਕਾਂ ਦੀ ਮੌਤ ਹੋਈ, ਤਾਂ ਸੜਕ ਪਾਰ ਕਰਦੇ ਕਰਦੇ ਹੀ ਇਹ ਲੋਕਾਂ ਦੀ ਮੌਤ ਹੋਈ। 6 ਮਹਿਲਾਵਾਂ ਸਣੇ 21 ਜੋ ਟੂ ਵੀਲਰ ਵਹੀਕਲ ਨੇ, ਉਹਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਪੁਲਿਸ ਦਾ ਕਹਿਣਾ ਹੈ ਕਿ ਇਸ ਚੀਜ਼ ਨੂੰ ਲੈ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਜਾਗਰੂਕ ਵੀ ਇਸ ਕਰਕੇ ਕਰ ਰਹੇ ਹਾਂ ਕਿ ਲੋਕ ਜੋ ਨੇ ਆਪਣੀ ਜਾਨ ਨਾ ਗਵਾ ਸਕਣ। ਤਾਂ ਇਹ ਵੀ ਕਿਹਾ ਗਿਆ ਕਿ ਹੁਣ ਤਾਂ ਸਿਰਫ ਜਾਗਰੂਕ ਕੀਤਾ ਜਾ ਰਿਹਾ, ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ ਰੀਅਰ ਸੀਟ ਬੈਲਟ ਦੇ ਲਈ, ਯਾਨੀ ਕਿ ਬੈਕ ਸੀਟ ਤੇ, ਗੱਡੀ ਦੀ ਜੋ ਬੈਕ ਸੀਟ ਹੈ ਉੱਥੇ ਜੋ ਬਹਿੰਦੇ ਨੇ ਪੈਸੇਂਜਰ ਬਹਿੰਦੇ ਨੇ, ਜਾਂ ਕੈਬ ਦੇ ਵਿੱਚ ਜਾਂ ਕਹਿ ਲਓ ਜਾਂ ਜਿਹੜੀ ਤੁਹਾਡੀ ਪਰਸਨਲ ਗੱਡੀਆਂ ਨੇ ਉਹਨਾਂ ਦੇ ਵਿੱਚ ਕਹਿ ਲਓ, ਤਾਂ ਸੀਟ ਬੈਲਟ ਜ਼ਰੂਰ ਲੱਗੀ ਹੋਣੀ ਚਾਹੀਦੀ ਹੈ, ਨਹੀਂ ਤਾਂ ਹੁਣ ਐਕਸ਼ਨ ਵੀ ਹੋਏਗਾ, ਕਾਰਵਾਈ ਵੀ ਹੋਏਗੀ। ਤਾਂ ਦੱਸ ਦਈਏ ਕਿ ਮੈਂਡੇਟਰੀ ਕਰ ਦਿੱਤਾ ਗਿਆ ਕਿ ਹੁਣ ਜੇਕਰ ਗੱਡੀ ਚਲਾਉਣੀ ਹੈ, ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਜੇਕਰ ਗੱਡੀ ਚਲਾਉਣੀ ਹੈ, ਤਾਂ ਪਿਛਲੀ ਸੀਟ ਤੇ ਬੈਠੇ ਨੂੰ ਵੀ ਸੀਟ ਬੈਲਟ ਲਗਾਉਣੀ ਲਾਜ਼ਮੀ ਹੈ।